ਨਾਭਾ ਦੇ ਪਿੰਡ ਕਕਰਾਲਾ ਵਿਖੇ ਪਿਛਲੇ ਪੱਚੀ ਸਾਲ ਦੇ ਅਰਸੇ ਤੋਂ ਪੇਂਡੂ ਇਲਾਕਿਆਂ ਅਤੇ ਨਾਭਾ ਸ਼ਹਿਰ ਦੇ ਵਿੱਚ ਡਾਕਟਰ I D Goyal, ਸਾਬਕਾ ਸਿਵਲ ਸਰਜਨ, ਮੁੱਖ ਸਰਪ੍ਰਸਤ ਅਤੇ ਡਾਕਟਰ ਧੀਰ ਸਿੰਘ, ਸੰਸਥਾਪਕ ਜਨਰਲ ਸਕੱਤਰ ਦੀ ਅਗਵਾਈ ਹੇਠ ਸਮਾਜ ਸੇਵਾ ਦੇ ਕਾਰਜ ਕਰਦੀ ਰਹੀ ਹੈ। ਉੱਥੇ ਹੀ ਸਵੈਂ ਸੇਵੀ ਸੰਸਥਾਵਾਂ ਜਨਸੇਵਾ Society for Eye Care and AIDS Awareness registered ਪਿੰਡ ਕਕਰਾਲਾ ਦੇ ਵੱਲੋਂ ਸੁਸਾਇਟੀ ਦੇ ਸਮਾਜ ਸੇਵਾ ਦੇ ਕਾਰਜ ਦੇ ਵਿੱਚ ਪੱਚੀ ਸਾਲ ਪੂਰੇ ਹੋਣ ਤੇ ਸੁਸਾਇਟੀ ਦਾ ਸਿਲਵਰ ਜੁਬਲੀ ਸਮਾਰੋਹ ਤੇ ਮੌਕੇ ਪੰਚਾਇਤ ਘਰ ਪਿੰਡ ਕਕਰਾਲਾ ਦੇ ਵਿਖੇ ਅੱਜ ਇੱਕ ਸੈਮੀਨਾਰ ਸੁਸਾਇਟੀ ਦੇ ਪ੍ਰਧਾਨ ਆਧਾਰਿਤ ਪ੍ਰਬੰਧਕ ਕਮੇਟੀ ਦੀ ਅਗਵਾਈ ਦੇ ਹੇਠ ਕਰਾਇਆ ਗਿਆ ਅਤੇ ਆਈਆਂ ਹੋਈਆਂ ਸ਼ਖਸੀਅਤਾਂ ਦਾ ਸਨਮਾਨ ਕੀਤਾ ਗਿਆ।
ਸਭ ਤੋਂ ਪਹਿਲਾਂ ਮੈਂ ਦੇਸ਼ ਵਿਦੇਸ਼ਾਂ ਵਿੱਚ ਰਹਿੰਦੀਆਂ ਸਾਰੀ ਸੰਗਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿੰਦਾ। ਅੱਜ ਦਾ ਦਿਨ ਬੜਾ ਸੁਨਹਿਰੀ ਅੱਖਰਾਂ ਲਿਖਿਆ ਜਾਊਗਾ। ਜਨ ਸੇਵਾ ਸੁਸਾਇਟੀ ਨੇ ਅੱਜ ਪੱਚੀ ਸਾਲਾ ਸਿਲਵਰ ਜੁਬਲੀ ਮਨਾਈ ਹੈ। ਅਸੀਂ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਵੀ ਇਹ ਇਸ ਤਰ੍ਹਾਂ ਹੀ ਲੋਕਾਂ ਦੀ ਸੇਵਾ ਕਰਦੇ ਰਹਿਣ ਅਤੇ ਇਹ ਇੱਕ ਦਿਨ ਗੋਲਡਨ ਜੁਬਲੀ ਮਨਾਉਣ। ਅਤੇ ਇਹਨਾਂ ਦਾ ਐਡਾ ਵੱਡਾ ਉਪਰਾਲਾ ਹੈ ਵੀ ਸਾਡੇ ਇਲਾਕੇ ਦੇ ਵਿੱਚ ਇਹਨਾਂ ਦਾ ਨਾਮ ਪੂਰੀ ਤਰ੍ਹਾਂ ਲੋਕ ਬੜੇ ਸਤਿਕਾਰ ਅਤੇ ਪਿਆਰ ਨਾਲ ਲੈਂਦੇ ਨੇ। ਜਦੋਂ ਇਹ ਕੈਂਪ ਲਾਉਂਦੇ ਨੇ ਤਾਂ ਲੋਕ ਉਡੀਕਦੇ ਰਹਿੰਦੇ ਨੇ। ਲੱਖਾਂ ਲੋਕਾਂ ਦੀਆਂ ਇਹਨਾਂ ਨੇ ਅੱਖਾਂ ਦਾ ਆਪਰੇਸ਼ਨ ਕਰਕੇ ਠੀਕ ਕੀਤਾ ਅਤੇ ਬਹੁਤ ਹੀ ਡੋਨੇਸ਼ਨ ਕੀਤੀ ਹੈ ਖੂਨ ਦੀ, ਜਿਹਦੇ ਨਾਲ ਸਾਡੇ ਦੇਸ਼ ਦੇ ਲੋਕਾਂ ਨੂੰ ਬਹੁਤ ਵੱਡੀ ਜਾਨ ਤੋਂ ਰਾਹਤ ਮਿਲੀ ਹੈ। ਅਤੇ ਮੈਂ ਪਰਮਾਤਮਾ ਮੂਹਰੇ ਅਰਦਾਸ ਕਰਦਾ ਵੀ ਇਹ ਜਨ ਸੇਵਾ ਸੁਸਾਇਟੀ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰਦੀ ਰਹੇ ਅਤੇ ਸਾਰਿਆਂ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਮੇਰੇ ਸਾਰੇ ਪੰਜਾਬੀਆਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੂਜਾ, ਜਨ ਸੇਵਾ ਸੁਸਾਇਟੀ ਜਿਹੜੀ ਹਮੇਸ਼ਾ ਹੀ ਜਨ ਸੇਵਾ ਦੇ ਨਾਲ ਜਾਣੀ ਜਾਂਦੀ ਹੈ ਔਰ ਪਿਛਲੇ ਸਮੇਂ 'ਚੋਂ ਇਲਾਕੇ 'ਚੋਂ ਹਜ਼ਾਰਾਂ ਦੇ ਕਰੀਬ ਅੱਖਾਂ ਦੇ ਆਪਰੇਸ਼ਨ ਔਰ ਹਰ ਸਾਲ ਬਲੱਡ ਡੋਨੇਸ਼ਨਸ ਅਤੇ ਉਹ ਤੋਂ ਇਲਾਵਾ ਹੋਰ ਵੀ ਜਿਹੜੇ ਕਲਿਆਣਕਾਰੀ ਕੰਮ ਕਰਦੇ ਆ ਰਹੇ ਨੇ। ਔਰ ਮੈਂ ਖਿਆਲ 'ਚ ਅੱਜ ਪੱਚੀ ਸਾਲਾ ਜਿਹੜਾ ਇਹਨਾਂ ਦਾ ਮਨਾ ਰਹੇ ਨੇ, ਉਹਨਾਂ 'ਤੇ ਸਭ ਨਾਲੋਂ ਪਹਿਲਾਂ ਮੈਂ ਸਾਰੀ ਟੀਮ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਕਰਦਾ ਕਿ ਇਹਨਾਂ ਨੂੰ ਬਲ ਬਖਸ਼ਣ ਔਰ ਇਹ ਹਮੇਸ਼ਾ ਜਿਸ ਰਾਹ 'ਤੇ ਚੱਲੇ ਨੇ ਸੱਚੇ ਸੁੱਚੇ ਅਤੇ ਔਰ ਸਮਾਜ ਦੀ ਸੇਵਾ ਲਈ ਇਹਨਾਂ ਨੂੰ ਬਲ ਬਲ ਬਖਸ਼ੇ ਔਰ ਆਉਣ ਵਾਲੇ ਸਮੇਂ 'ਚ ਇਹ ਤੋਂ ਵੀ ਵਧੀਆ ਤੌਰ 'ਤੇ ਜਿਹੜਾ ਇਹ ਪ੍ਰੋਗਰਾਮ ਕਰਨ ਔਰ ਲੋਕਾਂ ਦੀ ਸੇਵਾ ਕਰਨ, ਅੱਜ ਮੈਂ ਇਸ ਦਿਨ 'ਤੇ ਕਹਿੰਦਾ। ਦੂਜਾ, ਅੱਜ ਦੇ ਦਿਨ ਜਨ ਸੇਵਾ ਸੁਸਾਇਟੀ ਦੇ ਨਾਲ ਮੇਰਾ ਤਾਂ ਇਸ ਕਰਕੇ ਨੇੜਲਾ ਤਾਲੁਕ ਆ ਕਿ ਅਸੀਂ ਵਾਤਾਵਰਨ ਦੀ ਸੰਭਾਲ ਦੇ ਵਿੱਚ ਬੂਟੇ ਵੀ ਇਕੱਠੇ ਲਾਉਂਦੇ ਹਾਂ ਔਰ ਇਹਨਾਂ ਨੇ ਬਹੁਤ ਵੱਡਾ ਅਗਾਂਹ ਵਧੂ ਰੋਲ ਅਦਾ ਕੀਤਾ ਔਰ ਤਿੰਨ ਸੌ ਦੇ ਕਰੀਬ ਇਹ ਪਿੰਡ ਦੇ ਵਿੱਚ ਇਹਨਾਂ ਨੇ ਮੇਰੇ ਨਾਲ ਬੂਟੇ ਲਾਏ ਨੇ। ਔਰ ਦੂਜਾ ਜਿਹੜਾ ਇਹ ਅੱਜ ਅਸੀਂ ਜਿਹੜਾ ਪੋਹ ਦਾ ਮਹੀਨਾ ਆ ਰਿਹਾ, ਸਾਹਿਬਜ਼ਾਦਿਆਂ ਦੇ ਨਾਂ 'ਤੇ ਅਸੀਂ ਇਕੱਠੇ ਮਿਲ ਕੇ ਮਨਾਉਂਦੇ ਹਾਂ ਔਰ ਉਹਨਾਂ ਦੀ ਯਾਦ 'ਚ ਅਸੀਂ ਕਿਤਾਬਾਂ ਦਾ ਲੰਗਰ ਲਾਇਆ। ਔਰ ਇਹ ਬਿਲਕੁਲ ਜਿਹੜਾ ਕਿਤਾਬਾਂ ਨੇ, ਅਸੀਂ ਫ੍ਰੀ ਤੌਰ 'ਤੇ ਸਾਡੀ ਜਵਾਨੀ ਨੂੰ, ਨੌਜਵਾਨਾਂ ਨੂੰ, ਹੋਰ ਵੀ ਜਿਹੜੇ ਸਾਡੇ ਪਤਵੰਤੇ ਸੱਜਣ ਨੇ, ਅਸੀਂ ਉਹਨਾਂ ਨੂੰ ਮੁਹੱਈਆ ਕਰਾਉਂਦੇ ਹਾਂ ਕਿ ਸਾਡਾ ਜਿਹੜਾ ਗੌਰਵਮਈ ਇਤਿਹਾਸ ਆ, ਖਾਸ ਕਰ ਪੰਜਾਬ ਦਾ, ਗੁਰੂਆਂ ਪੀਰਾਂ ਦੀ ਧਰਤੀ ਆ, ਔਰ ਸਾਡਾ ਜਿਹੜਾ ਇਤਿਹਾਸ ਆ ਬਹੁਤ ਨਰੋਆ ਅਤੇ ਜਿਹੜਾ ਗੌਰਵਮਈ ਆ, ਉਹਨੂੰ ਤਾਜ਼ਾ ਕੀਤਾ ਜਾਵੇ ਔਰ ਸਾਡੀ ਨੌਜਵਾਨੀ ਅਤੇ ਸਾਡੇ ਜਿਹੜੇ ਲੋਕ ਨੇ ਉਹ ਪੰਜਾਬ ਦੀ ਜੜ੍ਹਾਂ ਨਾਲ ਜੁੜੇ ਰਹਿਣ। ਅਤੇ ਇਹ ਇੱਕ ਉਪਰਾਲਾ ਹੈ ਔਰ ਮੈਂ ਸਾਰੇ ਪੰਜਾਬੀਆਂ ਦਾ ਅੱਜ ਦੇ ਦਿਨ 'ਤੇ ਜਿਹੜਾ ਧੰਨਵਾਦ ਕਰਦਾ। ਔਰ ਜਿਹੜੇ ਬਹੁਤ ਵੱਡੀ ਉਹਦੇ 'ਚ ਇੱਥੇ ਸ਼ਿਰਕਤ ਹੋਈ ਆ, ਵਿਚਾਰਾਂ ਹੋਈਆਂ ਨੇ ਔਰ ਸਾਡੀ ਪੰਚਾਇਤੀ ਰਾਜ ਬਾਰੇ ਵਿਚਾਰਾਂ ਹੋਈਆਂ ਨੇ ਔਰ ਸਾਡੇ ਨਾਭੇ ਦੇ ਜਿਹੜੇ ਪ੍ਰਮੁੱਖ ਸਾਡੇ ਸਨਅਤਕਾਰ ਵੀ ਇਹਦੇ 'ਚ ਸ਼ਾਮਲ ਹੋਏ ਨੇ ਔਰ ਸਾਡੇ ਯੂਨੀਵਰਸਿਟੀ ਤੋਂ ਡਾਕਟਰ ਭੀਮਿੰਦਰ ਜੀ, ਜਿਹੜੇ ਸਾਡੇ ਪੰਜਾਬੀ ਯੂਨੀਵਰਸਿਟੀ ਦੇ ਖੋਜ ਵਿਭਾਗ ਦੇ ਮੁਖੀ ਨੇ, ਉਹ ਵੀ ਆਏ ਨੇ। ਔਰ ਉਹਦੇ ਨਾਲ ਨਾਲ ਉਹ ਵਰਲਡ ਪੰਜਾਬੀ ਸੈਂਟਰ ਆ ਜਿਹੜਾ ਸਾਡਾ, ਉਹਨਾਂ ਦੇ ਵੀ ਜਿਹੜੇ ਮੁਖੀ ਨੇ ਉਹ ਇੱਥੇ ਸ਼ਾਮਲ ਹੋਏ ਨੇ। ਉਹਨਾਂ ਦੇ ਸ਼ਾਮਲ ਹੋਣ 'ਚ ਅਸੀਂ ਸਾਰੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ 'ਚੋਂ ਕੀਮਤੀ ਸਮੇਂ 'ਚੋਂ ਸਮਾਂ ਵੀ ਕੱਢਿਆ ਔਰ ਸਾਨੂੰ ਵਧੀਆ ਵਿਚਾਰਾਂ ਦਾ ਆਦਾਨ ਪ੍ਰਦਾਨ ਵੀ ਕੀਤਾ। ਔਰ ਮੈਂ ਔਰ ਫਿਰ ਇੱਕ ਵਾਰ ਇਹ ਜਨ ਸੇਵਾ ਸੁਸਾਇਟੀ ਦਾ ਧੰਨਵਾਦ ਕਰਦਾ ਅਤੇ ਮੁਬਾਰਕਬਾਦ ਦਿੰਦਾ ਔਰ ਮੈਂ ਕਹਿੰਦਾ ਸ਼ਾਲਾ ਜਿਹੜਾ ਹ ਹਰ ਸਾਲ ਅਸੀਂ ਇੱਦਾਂ ਦਾ ਜਿਹੜਾ ਦਿਨ ਮਨਾਈਏ। ਧੰਨਵਾਦ ਜੀ, ਬਹੁਤ ਬਹੁਤ thank you.
ਜੀ, ਮੈਂ ਇੱਥੇ ਕਕਰਾਲੇ ਦੇ ਲੋਕਾਂ ਦਾ, ਮੇਰੇ ਨਾਭੇ ਦੇ ਵਸਨੀਕ ਦਾ ਵਸਨੀਕਾਂ ਦਾ, ਸਭ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਅੱਜ ਸੱਦਾ ਪੱਤਰ ਦਿੱਤਾ, ਇੱਥੇ ਬੁਲਾਇਆ, ਇਨਵਾਈਟ ਕੀਤਾ। ਔਰ ਖਾਸ ਕਰਕੇ ਜਿਹੜੇ ਜਨ ਸੇਵਾ ਸੁਸਾਇਟੀ ਦੇ ਅਹੁਦੇਦਾਰ ਨੇ, ਜਿਨ੍ਹਾਂ ਨੇ ਸਮਾਜ ਦੇ ਵਿੱਚ ਜਿਹੜੇ ਗਰੀਬ ਲੋਕ ਨੇ, ਜਿਹੜੇ ਮੈਡੀਕਲ ਸਹੂਲਤਾਂ ਤੋਂ ਜਾਂ ਹੋਰ ਬੇਸਿਕ ਨੀਡਸ ਤੋਂ ਵਾਂਝੇ ਨੇ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਹੈਲਪਲੈਸ ਨੇ, ਉਹਨਾਂ ਦੇ ਵਾਸਤੇ ਉਹਨਾਂ ਦੀ ਬਾਂਹ ਫੜਦੀ ਆ। ਇਹ ਜਨ ਸੇਵਾ ਸੁਸਾਇਟੀ ਦੀ ਜਿਹੜੀ ਕਾਰਜਸ਼ੈਲੀ ਆ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਔਰ ਮੈਂ ਨਾਭੇ ਦਾ ਪਰਿਵਾਰਕ ਇੱਕ ਬੱਚਾ ਹੋਣ ਦੇ ਨਾਤੇ, ਇਹਨਾਂ ਦਾ ਫੈਮਿਲੀ ਮੈਂਬਰ ਹੋਣ ਦੇ ਨਾਤੇ ਇੰਨਾ ਕੁ ਭਰੋਸਾ ਜ਼ਰੂਰ ਦਿਲਾਊਂਗਾ ਕਿ ਮੈਂ ਜਿੰਨਾ ਕਰ ਸਕਿਆ ਹੋਇਆ ਆਪਣੇ ਵੱਲੋਂ, ਆਪਣੇ ਸਹਿਯੋਗੀ ਸਾਥੀਆਂ ਵੱਲੋਂ, ਜਿੰਨਾ ਵੀ ਮੈਂ ਵੱਧ ਤੋਂ ਵੱਧ ਕਰ ਸਕਿਆ, ਉਹ ਮੈਂ ਪੂਰੀ ਸੇਵਾ ਭਾਵਨਾ ਨਾਲ, ਭਗਵਾਨ ਨੂੰ ਸਾਖੀ ਮੰਨ ਕੇ, ਹਾਜ਼ਰ ਨਾਜ਼ਰ ਮੰਨ ਕੇ ਮੈਂ ਆਪਣੇ ਦਿਲੋਂ ਸੇਵਾ ਕਰਾਂਗਾ। ਮੈਂ ਸਾਰੇ ਕਕਰਾਲਾ ਵਾਸੀਆਂ ਦਾ ਔਰ ਮੇਰੇ ਨਾਭੇ ਦੇ ਜਿਹੜੇ ਆਏ ਹੋਏ ਪਤਵੰਤੇ ਸੱਜਣਾਂ ਦਾ, ਸਭ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਅੱਜ ਮੈਨੂੰ ਇੰਨਾ ਮਾਣ ਬਖਸ਼ਿਆ। ਬਹੁਤ ਬਹੁਤ ਧੰਨਵਾਦ ਜੀ।
ਮੁਕੱਦਸ ਦਿਵਸ ਦੇ ਉੱਤੇ ਮੈਂ ਜਿੱਥੇ ਜਨ ਸੇਵਾ ਦੇ ਸਮੁੱਚੇ ਅਧਿਕਾਰੀਆਂ ਨੂੰ, ਟੀਮ ਮੈਂਬਰਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ। ਉੱਥੇ ਤਵੱਕੋ ਵੀ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਪੰਜਾਬ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਚਾਹੇ ਉਹ ਵਾਤਾਵਰਨ ਨੂੰ ਲੈ ਕੇ, ਚਾਹੇ ਉਹ ਐਜੂਕੇਸ਼ਨ ਨੂੰ ਲੈ ਕੇ ਬਹੁਤ ਕੰਮ ਹੋ ਰਿਹਾ, ਔਰ ਜਨ ਸੇਵਾ ਨੇ ਪਿਛਲੇ ਲੰਬੇ ਸਮੇਂ ਤੋਂ ਆਪਾਂ ਸਾਰੇ ਅੱਜ ਪੱਚੀਵਾਂ ਵਰ੍ਹੇਗੰਢ ਉਹਨਾਂ ਦੀ ਮਨਾ ਰਹੇ ਹਾਂ, ਸਿਲਵਰ ਜੁਬਲੀ ਮਨਾ ਰਹੇ ਹਾਂ, ਔਰ ਇਹਨਾਂ ਪੱਚੀ ਸਾਲਾਂ ਦੇ ਵਿੱਚ ਬਹੁਤ ਸਾਰਾ ਕੰਮ ਇਸ ਸੁਸਾਇਟੀ ਦੇ ਮੈਂਬਰਾਂ ਨੇ ਕੀਤਾ ਹੈ, ਜਿਹਦੇ ਵਿੱਚ ਹੈਲਥ ਨੂੰ ਲੈ ਕੇ, ਜਿਹਦੇ ਵਿੱਚ ਐਜੂਕੇਸ਼ਨ ਨੂੰ ਲੈ ਕੇ। ਔਰ ਮੇਰੇ ਨਾਲ ਸੁਰਿੰਦਰਪਾਲ ਸ਼ਰਮਾ ਜੀ ਵੀ ਆਏ ਨੇ, ਜਿਨ੍ਹਾਂ ਨੇ ਵਾਤਾਵਰਨ ਨੂੰ ਲੈ ਕੇ ਖਾਸ ਤੌਰ 'ਤੇ ਇਸ ਇਲਾਕੇ ਦੇ ਵਿੱਚ ਬਹੁਤ ਸਾਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੌਦੇ ਲਵਾਏ ਨੇ, ਔਰ ਇਸ ਤੋਂ ਇਲਾਵਾ ਗਿਆਨ ਦੇ ਲੰਗਰ ਦੀ ਸੇਵਾ, ਕਿਤਾਬਾਂ ਦੀ ਸੇਵਾ ਜਿਹੜੀ ਹੈਗੀ ਆ ਉਹ ਲਗਾਤਾਰ ਕਰਦੇ ਆ ਰਹੇ ਨੇ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਨ ਸੇਵਾ ਦੇ ਜਿੰਨੇ ਵੀ ਡਾਕਟਰ ਸਾਹਿਬਾਨ ਨੇ ਅਤੇ ਮੈਂਬਰਾਂ ਸਾਹਿਬਾਨ ਨੇ, ਇਸੇ ਤਰ੍ਹਾਂ ਲੋਕਾਂ ਦੀ ਸੇਵਾ ਕਰਦੇ ਰਹਿਣਗੇ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਹੈ ਕਿ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੇਸਨ ਪਾਈਐ, ਔਰ ਉਹ ਉਹ ਸੇਵਾ ਜਿਹੜੀ ਹੈਗੀ ਹੈ ਇਸ ਵੇਲੇ ਬਹੁਤ ਲੋਕਾਂ ਤੱਕ ਪਹੁੰਚ ਰਹੀ ਹੈ, ਔਰ ਪੰਜਾਬ ਦੇ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ, ਇਸ ਇਲਾਕੇ ਤੋਂ ਬਾਹਰ ਵੀ ਜਾ ਕੇ ਉਹ ਇਸੇ ਤਰ੍ਹਾਂ ਸੇਵਾ ਨਿਭਾਉਣਗੇ। ਇਸੇ ਉਮੀਦ ਨਾਲ ਬਹੁਤ ਬਹੁਤ ਉਹਨਾਂ ਦਾ ਧੰਨਵਾਦ, ਮੈਨੂੰ ਬੁਲਾਇਆ ਉਹਨਾਂ ਨੇ ਵਿਚਾਰ ਦੇਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਕਰਾਲਾ ਇਲਾਕੇ ਦੇ ਵਿੱਚ ਔਰ ਨਾਭਾ ਇਲਾਕੇ ਦੇ ਵਿੱਚ ਜਨ ਸੇਵਾ ਸੁਸਾਇਟੀ ਦੇ ਬੈਨਰ ਥੱਲੇ ਸਮਾਜ ਸੇਵਾ ਦੇ ਕਾਰਜ ਕਰਦੇ ਆ ਰਹੇ ਹਾਂ। ਅੱਜ ਪੱਚੀ ਸਾਲ ਸਾਨੂੰ ਹੋ ਗਏ ਲਗਾਤਾਰ ਇਹ ਕਾਰਜ ਕਰਦਿਆਂ ਨੂੰ। ਅਸੀਂ ਸਮਝਦੇ ਹਾਂ ਵੀ ਇਹ ਕਿਸੇ ਸੰਸਥਾ ਨੂੰ ਇੰਨਾ ਲੰਬਾ ਟਾਈਮ ਚਲਾਉਣਾ ਆਮ ਲੋਕਾਂ ਦੇ, ਪੰਚਾਇਤਾਂ ਦੇ ਜਾਂ ਇਲਾਕਾ ਨਿਵਾਸੀਆਂ ਦੇ ਜਿਹੜੇ ਪਤਵੰਤੇ ਸੱਜਣ ਹੈ, ਉਹਨਾਂ ਦੇ ਸਹਿਯੋਗ ਤੋਂ ਬਿਨਾਂ ਕਦੇ ਵੀ ਸੰਭਵ ਨਹੀਂ ਹੋ ਸਕਦਾ। ਇਹ ਜਿੱਥੇ ਸਾਡੇ ਵਲੰਟੀਅਰਾਂ ਦੀ, ਮੈਂਬਰਾਂ ਦੀ ਮਿਹਨਤ ਹੈ ਅਤੇ ਲਗਨ ਹੈ, ਨਾਲ ਨਾਲ ਜਿਹੜਾ ਪਿੰਡਾਂ ਵੱਲੋਂ ਸਾਨੂੰ ਸਹਿਯੋਗ ਆਸ਼ੀਰਵਾਦ ਮਿਲਿਆ, ਉਹਦੇ ਵਾਸਤੇ ਅਸੀਂ ਇਲਾਕਾ ਨਿਵਾਸੀਆਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਅੱਜ ਅਸੀਂ ਸੁਸਾਇਟੀ ਦਾ ਪੱਚੀਵਾਂ ਸ ਜਿਹੜਾ ਵਰ੍ਹਾ ਹੈ, ਜਿਹਨੂੰ ਸਿਲਵਰ ਜੂਬਲੀ ਦੇ ਨਾਲ ਨਾਲ ਆਪਾਂ ਕਹਿੰਦੇ ਹਾਂ, ਉਹਦੇ ਸੰਬੰਧ ਦੇ ਵਿੱਚ ਇੱਕ ਫੰਕਸ਼ਨ ਰੱਖਿਆ ਸੀ। ਇਹਦੀ ਵੀ ਸਾਡੀ ਕੋਸ਼ਿਸ਼ ਇਹੀ ਸੀ ਵੀ ਆਮ ਲੋਕਾਂ ਦਾ, ਪੰਚਾਇਤਾਂ ਦਾ ਔਰ ਜਿਹੜਾ ਐਨ ਜੀ ਓ ਜਿਵੇਂ ਅਸੀਂ ਕੰਮ ਕਰਦੇ ਹਾਂ ਜਾਂ ਕੋਈ ਖੇਡ ਕਲੱਬ ਕੰਮ ਕਰਦੇ ਆ, ਉਹਨਾਂ ਦਾ ਤਾਲਮੇਲ ਕਿਵੇਂ ਬਿਠਾਇਆ ਜਾਵੇ ਤਾਂ ਕਿ ਇਹ ਸਾਰੀ ਤਿੱਕੜੀ ਹੈ, ਇਹ ਰਲ ਕੇ ਸਮਾਜ ਦੇ ਲਈ ਬਹੁਤ ਵਧੀਆ ਕਾਰਜ ਕਰ ਸਕਣ। ਅੱਜ ਅਸੀਂ ਬਹੁਤ ਧੰਨਵਾਦੀ ਹਾਂ। ਸਾਡੇ ਕੋਲੇ ਵਿਸ਼ਵ ਪ੍ਰਸਿੱਧ ਜਿਹੜੇ ਸਮਾਜ ਵਿਗਿਆਨੀ ਹੈ ਡਾਕਟਰ ਭੀਮਿੰਦਰ ਸਿੰਘ ਜੀ, ਉਹ ਸਾਡੇ ਮੁੱਖ ਬੁਲਾਰੇ ਸੀ। ਉਹਨਾਂ ਨੇ ਬਹੁਤ ਹੀ ਕੀਮਤੀ ਗੱਲਾਂ ਸਾਡੇ ਮੈਂਬਰਾਂ ਨੂੰ, ਇਲਾਕਾ ਨਿਵਾਸੀਆਂ ਨੂੰ, ਬੱਚਿਆਂ ਨੂੰ, ਪੰਚਾਇਤਾਂ ਦੱਸੀਆਂ। ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਨਾਭੇ ਦੇ ਜੰਮਪਲ ਸ਼੍ਰੀ ਵਿਨੋਦ ਕੁਮਾਰ ਗਾਗਟ ਜੀ, ਜਿਹੜੇ ਕਿ ਪੰਚਾਇਤ ਵਿਭਾਗ ਦੇ ਵਿੱਚ ਬਤੌਰ ਡਿਪਟੀ ਡਾਇਰੈਕਟਰ ਸੇਵਾ ਕਰਦੇ ਨੇ, ਉਹਨਾਂ ਨੇ ਵੀ ਵੀ ਆਮ ਲੋਕਾਂ ਦਾ ਪੰਚਾਇਤਾਂ ਦੇ ਨਾਲ ਕੀ ਰਿਸ਼ਤਾ ਹੋਣਾ ਚਾਹੀਦਾ, ਸਮਾਜ ਸੇਵੀ ਸੰਸਥਾਵਾਂ ਦੇ ਨਾਲ ਕੀ ਰਿਸ਼ਤਾ ਹੋਣਾ ਚਾਹੀਦਾ, ਉਹਦੇ ਸੰਬੰਧੀ ਵੀ ਸਾਨੂੰ ਜਾਣਕਾਰੀ ਦਿੱਤੀ। ਉਹਨਾਂ ਦੇ ਨਾਲ ਡਾਕਟਰ ਪ੍ਰੋਫੈਸਰ ਸੁੰਦਰਪਾਲ ਸ਼ਰਮਾ ਜੀ ਸਾਡੇ ਪਰਮ ਮਿੱਤਰ ਵੀ ਨੇ ਔਰ ਸਾਡੇ ਗੁਰੂ ਨੇ, ਉਹ ਵੀ ਸਾਡੇ ਕੋਲ ਆਏ ਨੇ। ਉਹਨਾਂ ਨੇ ਵੀ ਸਾਨੂੰ ਅੱਜ ਸ਼ਿਰਕਤ ਕੀਤੀ ਹੈ। ਸਭ ਤੋਂ ਵੱਧ ਮੈਂ ਧੰਨਵਾਦੀ ਹਾਂ ਸਾਡੇ ਨਾਭੇ ਦੇ ਸਿਰਕੱਢ ਜਿਹੜੇ ਇੰਡਸਟਰੀਅਲਿਸਟ ਮਲਕੀਤ ਐਗਰੋਟੈਕ ਪ੍ਰਾਈਵੇਟ ਲਿਮਟਿਡ ਦੇ ਐਮ ਡੀ ਸਰਦਾਰ ਚਰਨ ਸਿੰਘ, ਜਿਨ੍ਹਾਂ ਨੇ ਸਾਨੂੰ ਬਹੁਤ ਵੱਡੀ ਮਦਦ ਪਿਛਲੀ ਵਾਰੀ ਵੀ ਦਿੱਤੀ ਹੈ। ਅੱਜ ਵੀ ਸਾਨੂੰ ਕਹਿ ਰਹੇ ਸੀ ਵੀ ਕੀ ਮਦਦ ਦਈਏ। ਅਸੀਂ ਬੇਨਤੀ ਕੀਤੀ, ਅੱਜ ਤਾਂ ਤੁਸੀਂ ਸਾਡੇ ਬਤੌਰ ਮਹਿਮਾਨ ਸਾਨੂੰ ਇੱਕ ਆਸ਼ੀਰਵਾਦ ਦੇਣ ਆਏ ਹੋ ਵੀ ਸਾਰਾ ਜਿਹੜਾ ਚੱਲਦਾ ਹੈ ਤੁਹਾਡੀ ਤੁਹਾਡੀ ਸਿਹਤ, ਤੁਹਾਡੀ ਮਦਦ ਦੇ ਨਾਲ ਜਾਂ ਇਲਾਕਾ ਨਿਵਾਸੀਆਂ ਦੀ ਮਦਦ ਦੇ ਨਾਲ ਹੀ ਚੱਲਦਾ। ਅੱਜ ਮੈਂ ਸਾਰੇ ਜਿਹੜੇ ਸਮੁ ਮੇਰੀ ਸਮੁੱਚੀ ਟੀਮ ਹੈ, ਡਾਕਟਰ I D Goyal ਹੈ, ਡਾਕਟਰ ਮਲਕੀਤ ਜੀ ਹੈ, ਸਾਡੇ ਪ੍ਰਧਾਨ ਜੀ ਹੈ ਭਗਵਾਨ ਸਿੰਘ, ਸਾਰਿਆਂ ਵੱਲੋਂ ਆਏ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਇਲਾਕਾ ਨਿਵਾਸੀਆਂ ਤੋਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਸਾਨੂੰ ਪਹਿਲਾਂ ਆਸ਼ੀਰਵਾਦ ਦਿੱਤਾ ਉਹ ਆਸ਼ੀਰਵਾਦ ਦਿੰਦੇ ਰਹਿਣਗੇ। ਅਸੀਂ ਵੀ ਵਾਅਦਾ ਕਰਦੇ ਹਾਂ ਵੀ ਦਿਨ ਦੁੱਗਣੀ ਰਾਤ ਚੌਗੁਣੀ ਬਿਨਾਂ ਕਿਸੇ ਨਿੱਜੀ ਸਵਾਰਥ ਤੋਂ ਆਉਣ ਵਾਲੇ ਸਮੇਂ 'ਚ ਵੀ ਅਸੀਂ ਲੋਕਾਂ ਦੀ ਸੇਵਾ ਕਰਦੇ ਰਹਾਂਗੇ। ਵਾਹਿਗੁਰੂ ਜੀ। ਸਾਡਾ ਜੀ ਮੁੱਖ ਤੌਰ 'ਤੇ ਪਹਿਲਾਂ ਖੂਨਦਾਨ ਅਸੀਂ ਸ਼ੁਰੂ ਕੀਤਾ ਅਤੇ ਉਸ ਤੋਂ ਬਾਅਦ ਅਸੀਂ ਸਾਡੇ ਕੋਲ ਆਮ ਲੋਕ ਆਉਣ ਲੱਗੇ ਬਈ ਤੁਸੀਂ ਅੱਖਾਂ ਦੇ ਕੈਂਪ ਲਾਇਆ ਕਰੋ। ਫਿਰ ਅਸੀਂ ਅੱਖਾਂ ਦੇ ਕੈਂਪ ਲਾਏ। ਹੁਣ ਤੱਕ ਅਸੀਂ ਹਰ ਸਾਲ ਕਰੋਨਾ ਵਾਲਾ ਜਿਹੜਾ ਸਾਲ ਛੱਡ ਕੇ ਦੋ ਸਾਲ ਉਹਨਾਂ ਤੋਂ ਬਿਨਾਂ ਅਸੀਂ ਨਾਗਾ ਨਹੀਂ ਪੈਣ ਦਿੱਤਾ। ਸਾਡਾ ਜਿਹੜਾ ਕੈਂਪ ਹੈ ਉਹਨੂੰ ਖਾਸ ਕਰਕੇ ਮਾਈਆਂ ਉਡੀਕਦੀਆਂ ਰਹਿੰਦੀਆਂ, ਜਿਵੇਂ ਕਿਸੇ ਮੇਲੇ ਨੂੰ ਉਡੀਕਦੀਆਂ ਵੀ ਭਾਈ ਤੁਹਾਡਾ ਕੈਂਪ ਕਦੋਂ ਲੱਗੂਗਾ। ਅੱਜ ਵੀ ਤੁਹਾਨੂੰ ਮੈਂ ਦੱਸਾਂ, ਸਵੇਰੇ ਮੈਨੂੰ ਸਰਪੰਚ ਸਾਹਿਬ ਦਾ ਫੋਨ ਆਇਆ, ਜਿਨ੍ਹਾਂ ਨੂੰ ਅਸੀਂ ਸਨਮਾਨਿਤ ਕਰਕੇ ਬੁਲਾਉਣਾ ਸੀ। ਉਹ ਕਹਿੰਦੇ ਜੀ ਚਾਰ ਕੁ ਮੈਂ ਮਾਈਆਂ ਤਿਆਰ ਕਰ ਲਈਆਂ ਆਪਰੇਸ਼ਨ ਵਾਸਤੇ। ਉਹ ਮੈਂ ਕਿਹਾ ਭਾਈ ਅੱਜ ਤਾਂ ਸਾਡਾ ਪ੍ਰੋਗਰਾਮ ਹੋਰ ਹੈ। ਉਹ ਕਹਿੰਦਾ ਜਦੋਂ ਤੁਹਾਡਾ ਸੁਨੇਹਾ ਆਉਂਦਾ ਸਾਨੂੰ ਤਾਂ ਇਹ ਲੱਗਦਾ ਤੁਸੀਂ ਕੈਂਪ ਰੱਖ ਲਿਆ। ਅਤੇ ਇਸ ਕਰਕੇ ਸਾਨੂੰ ਬਹੁਤ ਸਹਿਯੋਗ ਮਿਲਦਾ ਹੈ। ਅਸੀਂ ਸਕੂਲਾਂ ਦੇ ਵਿੱਚ ਜਿਹੜੇ ਲੋੜਵੰਦ ਬੱਚੇ ਆ ਉਹਨਾਂ ਨੂੰ ਵਰਦੀਆਂ, ਉਸ ਸਮੱਗਰੀ, ਕਿਤਾਬਾਂ ਕਾਪੀਆਂ ਵੀ ਦਿੰਦੇ ਹਾਂ। ਸ਼ਰਮਾ ਜੀ ਦੇ ਅਗਵਾਈ 'ਚ ਬੂਟੇ ਵੀ ਲਾਉਂਦੇ ਹਾਂ। ਕੋਸ਼ਿਸ਼ ਕਰੀਦੀ ਹੈ ਜਦੋਂ ਕੋਈ ਲੋੜਵੰਦ ਆਉਂਦਾ, ਭਾਵੇਂ ਹੜ੍ਹ ਆਏ ਹੋਣ ਜਾਂ ਕੋਈ ਕਰੋਨਾ ਵਰਗੀ ਮਹਾਂਮਾਰੀ ਹੋਵੇ, ਅਸੀਂ ਹਰ ਟਾਈਮ ਜਿੰਨੀ ਕੁ ਸਾਡੀ ਸਮਝ ਔਰ ਸਮਰੱਥਾ ਹੈ ਜਾਂ ਸਾਨੂੰ ਇਲਾਕੇ ਤੋਂ ਸਹਿਯੋਗ ਮਿਲਦਾ ਉਹਦੇ ਮੁਤਾਬਕ ਅਸੀਂ ਆਪਣੀ ਸੇਵਾ ਕਰ ਰਹੇ ਹਾਂ ਔਰ ਅੱਗੇ ਨੂੰ ਵੀ ਕਰਦੇ ਰਹਾਂਗੇ। ਇਲਾਕਾ ਨਿਵਾਸੀਆਂ ਦਾ, ਤੁਹਾਡੀ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।